ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਅਤੇ ਦੁਬਈ ਦੇ ਉੱਘੇ ਕਾਰੋਬਾਰੀ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਆਪਣੇ ਸੇਵਾ ਕਾਰਜਾਂ ਨੂੰ ਅੱਗੇ ਵਧਾਉਂਦੇ ਹੋਇਆਂ ਹੁਣ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸਨੀ ਓਬਰਾਏ ਡੈਂਟਲ ਕਲੀਨਿਕ ਦਾ ਉਦਘਾਟਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਜੇ ਨਗਰ, ਜ਼ਿਲ੍ਹਾ ਸ਼੍ਰੀ ਗੰਗਾਨਗਰ, ਰਾਜਸਥਾਨ ਵਿੱਚ ਕੀਤਾ ਗਿਆ। ਇਹ ਉਦਘਾਟਨ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਰਾਜਸਥਾਨ ਦੇ ਸਦੂਲ ਸ਼ਹਿਰ ਤੋਂ ਵਿਧਾਇਕ ਗੁਰਬੀਰ ਬਰਾੜ ਵੱਲੋਂ ਕੀਤਾ ਗਿਆ। ਇਸ ਮੌਕੇ doctor R S Atwal, director health ਸੇਵਾਵਾਂ, ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਡੈਂਟਲ ਕਲੀਨਿਕ ਸਥਾਨਕ ਲੋਕਾਂ ਲਈ ਬਹੁਤ ਘੱਟ ਰੇਟਾਂ ਤੇ ਦੰਤ ਚਿਕਿਤਸਾ ਸੇਵਾਵਾਂ ਮੁਹੱਈਆ ਕਰਵਾਏਗਾ, ਜਿਸ ਨਾਲ ਲੋੜਵੰਦ ਵਰਗ ਨੂੰ ਵੱਡਾ ਲਾਭ ਮਿਲੇਗਾ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਅੰਮ੍ਰਿਤਪਾਲ ਸਿੰਘ, ਹਰਨੇਕ ਸਿੰਘ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਗੰਗਾਨਗਰ ਤੋਂ ਪ੍ਰਧਾਨ ਰਵਿੰਦਰ ਸਿੰਘ ਸਮੇਤ ਸੰਗਤ ਮੈਂਬਰ ਹਾਜ਼ਰ ਸਨ। ਵਿਧਾਇਕ ਗੁਰਬੀਰ ਬਰਾੜ ਨੇ ਇਸ ਉਪਰਾਲੇ ਲਈ ਡਾਕਟਰ ਐਸਪੀ ਸਿੰਘ ਓਬਰਾਏ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਾਰੇ ਟਰੱਸਟੀਜ਼ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ।
ਰਾਜਸਥਾਨ ਦੇ ਪੂਰੀ ਸਿੱਖ ਸੰਗਤ ਕੰਨੀਓ ਔਰ ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਪ੍ਰਤੇਕ ਨਿਵਾਸੀ ਕੰਨੀਓ ਅਸੀਂ ਓਬਰਾਏ ਸਾਹਿਬ ਦਾ ਔਰ ਸਰਬੱਤ ਦਾ ਭਲਾ ਟਰੱਸਟ ਦੇ ਸਾਰੇ ਟਰਸਟੀਜ਼ ਦਾ ਔਰ ਇਹਨਾਂ ਦੀ ਮੈਨੇਜਮੈਂਟ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਗੰਗਾਨਗਰ ਦੇ ਵਿੱਚ ਗਿਆਰ੍ਹਵੀਂ ਲਗਾਤਾਰ ਇਹਨਾਂ ਦੀ ਲੈਬ ਚੱਲ ਰਹੀ ਹੈ। ਅੱਜ ਵੀ ਸ਼੍ਰੀ ਗੰਗਾਨਗਰ ਸਾਧੂ ਸ਼ਹਿਰ 'ਚ ਇੱਕ ਲੈਬ ਦੀ ਜਗ੍ਹਾ ਦੇਖ ਕੇ ਆਏ ਔਰ ਅੱਜ ਡੈਂਟਲ ਕਲੀਨਿਕ ਦਾ ਜੋ ਸਾਨੂੰ ਇੱਥੇ ਸੌਗਾਤ ਵਿਜੇ ਨਗਰ ਦਿੱਤੀ ਹੈ, ਸਾਰਾ ਵਿਜੇ ਨਗਰ ਸ਼ਹਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਇਸ ਤੋਂ ਪਹਿਲਾਂ ਇਹਨਾਂ ਨੇ ਕਈ ਡਾਇਲਿਸਿਸ ਸੈਂਟਰ ਔਰ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਬਹੁਤ ਉੱਚੇ ਉੱਚੇ ਤੌਰ ਤੇ ਹਰੇਕ ਥਾਂ ਸਰਵਿਸਿਜ਼ ਦੇ ਰਹੇ ਹੈ ਔਰ ਗੰਗਾਨਗਰ ਸਾਡੇ ਖਾਲਸਾ ਕਾਲਜ ਸਕੂਲ ਦੇ ਵਿੱਚ ਵੀ ਇਹਨਾਂ ਨੇ ਗਰਲਸ ਸਕੂਲ ਦਾ ਨਿਰਮਾਣ ਕਰਾਇਆ, ਹੋਸਟਲ ਦਾ ਕਰਾਇਆ। ਜਿੰਨਾ ਧੰਨਵਾਦ ਕੀਤਾ ਜਾਵੇ ਓਨਾ ਥੋੜ੍ਹਾ ਹੈ। ਔਰ ਓਬਰਾਏ ਸਾਹਿਬ ਦੀ ਜੋ ਸੇਵਾ ਹੈ, ਮਨੁੱਖਤਾ ਦੀ ਸੇਵਾ ਦੇ ਵਿੱਚ ਉਹਨਾਂ ਨੇ ਪੂਰਾ ਆਪਦਾ ਜੀਵਨ ਲਾਇਆ, ਉਹਨਾਂ ਖਾਤਰ ਪੂਰੀ ਸੰਗਤ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੈ। ਕਿਸੇ ਕਾਰਨਵਸ਼ ਅੱਜ ਉਹ ਨਹੀਂ ਪਹੁੰਚ ਸਕੇ, ਸਾਰੀ ਸੰਗਤਾਂ ਨੂੰ ਬੜੀ ਬੇਸਬਰੀ ਨਾਲ ਉਹਨਾਂ ਦੇ ਦਰਸ਼ਨਾਂ ਦਾ ਲਾਹਾ ਲੈਣਾ ਸੀ ਔਰ ਚਲੋ ਫਿਰ ਵੀ ਅਸੀਂ ਦੁਬਾਰਾ ਉਹਨਾਂ ਨੂੰ ਇਨਵਾਈਟ ਕਰਾਂਗੇ ਔਰ ਉਹ ਦਿਨ ਆਊਗਾ ਕਿ ਸਾਰੀ ਗੰਗਾਨਗਰ ਦੀ ਸੰਗਤ ਉਹਨਾਂ ਦਾ ਸਵਾਗਤ ਕਰੂਗੀ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀਬਨ ਅੱਜ ਤੋਂ ਇੱਕ ਸਾਲ ਪਹਿਲਾਂ ਸਾਡੇ ਕੋਲ ਡਾਕਟਰ ਓਬਰਾਏ ਜੀ ਆਏ ਸੀਗੇ। ਅਸੀਂ ਬੇਨਤੀ ਕੀਤੀ ਵੀ ਇੱਕ ਲੈਬ ਤੁਹਾਡੀ ਤੇ ਚੱਲ ਰਹੀ ਹੈ, ਸਾਨੂੰ ਨਾਲ ਨਾਲ ਇੱਕ ਡੈਂਟਲ ਕਲੀਨਿਕ ਦਿੱਤਾ ਜਾਵੇ। ਉਹ ਸੰਗਤਾਂ ਦੀ ਮੰਗ ਨੂੰ ਮੰਨਦੇ ਹੋਏ ਉਹਨਾਂ ਨੇ ਅੱਜ ਤੋਂ ਦੋ ਇੱਕ ਮਹੀਨੇ ਪਹਿਲਾਂ ਇਸ ਚੀਜ਼ ਨੂੰ ਪ੍ਰਵਾਨਗੀ ਦਿੱਤੀ ਤੇ ਇੱਥੇ ਸਾਨੂੰ ਇੱਕ ਡੈਂਟਲ ਕਲੀਨਿਕ ਜਿਹੜਾ ਉਹਨਾਂ ਨੇ ਮਨਜ਼ੂਰ ਕੀਤਾ। ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਸ਼ੁਭ ਅਵਸਰ ਤੇ ਆਪਣੇ ਗੁਰਵੀਰ ਬਰਾੜ ਜੀ ਐਮਐਲਏ ਸਦਲ ਸ਼ਹਿਰ, ਉਹਨਾਂ ਨੇ ਇਸ ਡੈਂਟਲ ਕਲੀਨਿਕ ਦਾ ਮਹੂਰਤ ਕੀਤਾ, ਜਿਹਦੇ ਵਿੱਚ ਅਹਿਮ ਭੂਮਿਕਾ ਡਾਕਟਰ ਆਰ ਐਸ ਅਟਵਾਲ ਜੋ ਪਟਿਆਲਾ ਤੋਂ ਹੈ, ਉਹਨਾਂ ਨੇ ਕੀਤੀ ਔਰ ਸਾਡਾ ਬਹੁਤ ਸਹਿਯੋਗ ਕੀਤਾ। ਵਿਜੇ ਨਗਰ ਦੀਆਂ ਸੰਗਤਾਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਓਬਰਾਏ ਸਾਹਿਬ ਦਾ ਧੰਨਵਾਦ ਕਿ ਇਹ ਜਿਹੜੇ ਸੰਗਤਾਂ ਨੇ ਸੇਵਾਵਾਂ ਸੰਗਤਾਂ ਵਾਸਤੇ ਅਰਪਿਤ ਕੀਤੀਆਂ, ਉਹ ਬਹੁਤ ਘੱਟ ਰੇਟਾਂ ਤੇ ਦੰਦਾਂ ਦਾ ਇਲਾਜ ਜੋ ਹੁਣ ਸੰਗਤਾਂ ਦਾ ਹੋਇਆ ਕਰੂਗਾ। ਸਾਰੇ ਵਿਜੇ ਨਗਰ ਸੰਗਤ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਓਬਰਾਏ ਸਾਹਿਬ ਦਾ, ਗਿੱਲ ਸਾਹਿਬ ਦਾ, ਐਮਐਲਏ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹੈ ਜਿਨ੍ਹਾਂ ਨੇ ਸਾਨੂੰ ਸੁਗਾਤਾਂ ਦਿੱਤੀਆਂ। ਉਮੀਦ ਅੱਗੇ ਵੀ ਸਾਨੂੰ ਕੋਈ ਜ਼ਰੂਰਤ ਪਊਗੀ ਤਾਂ ਅਸੀਂ ਮੰਗਾਂਗੇ, ਸਾਨੂੰ ਸੇਵਾਵਾਂ ਮਿਲਦੀਆਂ ਰਹਿਣਗੀਆਂ ਔਰ ਕਰਦੇ ਵੀ ਆ। ਇਸ ਕਰਕੇ ਸਭ ਦਾ thanks.